ਨਗਰ ਨਿਗਮ ਲੁਧਿਆਣਾ ਦੀ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਸਾਹਿਬ ਜੋ ਸਨ, ਔਰ ਇਹਨਾਂ ਨਾਲ ਬੜੀਆਂ ਆਸਾਂ ਸੀ ਲੋਕਾਂ ਨੂੰ ਕਿ ਇੱਕ ਗਰੀਬ ਘਰ ਦੇ ਵਿੱਚੋਂ ਇੱਕ ਮੇਅਰ ਬਣੀ ਆ ਔਰ ਗਰੀਬਾਂ ਦੀ ਆਵਾਜ਼ ਬਣਨ।
ਫਟਾਫਟ ਕਰ ਲੈ। ਪੰਜਾਬ ਨਿਊਜ਼ ਘੁਮਾਇਓ।
ਉਹ ਲਗਭਗ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2022 ਦੇ ਵਿੱਚ ਲੋਕਲ ਬਾਡੀ ਮੰਤਰੀ ਨਿੱਝਰ ਸਾਹਿਬ ਸੀ, ਉਦੋਂ ਅਸੀਂ 56 ਦਿਨ ਦਾ ਧਰਨਾ ਰੱਖਿਆ ਸੀ। ਕੁਝ ਮੁਲਾਜ਼ਮ ਜਿਹੜੇ ਆ ਜੋ ਕਿਸੇ ਐਮਐਲਏ ਦੇ ਨੇੜੇ ਸੀ, ਅਫਸਰ ਦੇ ਨੇੜੇ ਸੀ, ਉਹ ਪੱਕੇ ਕਰਤੇ, ਪਰ ਲਗਭਗ 800 ਮੁਲਾਜ਼ਮ ਜਿਹੜੇ ਓਵਰਏਜ ਹੋ ਚੁੱਕੇ ਸੀ, ਕੋਈ 42 ਸਾਲ ਦਾ, ਕੋਈ 43 ਸਾਲ ਦਾ, ਕੋਈ 45 ਸਾਲ ਦਾ, ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਨਿਯੁਕਤੀ ਪੱਤਰ ਦੇਣੇ ਬਣਦੇ ਸੀ, ਪਰ ਉਹ 800 ਮੁਲਾਜ਼ਮਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਉਸ ਤੋਂ ਇਲਾਵਾ ਉਹ ਹੈਗੇ ਸੀ ਸਫਾਈ ਸੇਵਕ ਸੀ ਮੈਂ ਔਰ ਮਾਲੀ, ਬੇਲਦਾਰ, ਡਰਾਈਵਰ ਔਰ ਉਹਨਾਂ ਦੇ ਨਾਲ ਕੋਈ ਟਿਊਬਵੈੱਲ ਆਪਰੇਟਰ ਸੀ, ਦਰਜਾ 4 ਦੇ, 3 ਦੇ ਜਿਹੜੇ ਹੋਰ ਮੁਲਾਜ਼ਮ ਸੀ, ਉਹ 456 ਦੇ ਕਰੀਬ ਸੀ, ਜੋ ਕਿ ਹਾਊਸ ਦੇ ਵਿੱਚੋਂ ਮਤਾ ਪਾਸ ਕਰਕੇ 7 ਮਹੀਨੇ ਪਹਿਲਾਂ ਜਦੋਂ ਹਾਊਸ ਬਣਿਆ, ਇਹਨਾਂ ਨੇ ਮਤਾ ਪਾਸ ਕਰਕੇ ਭੇਜਤਾ, ਜਿਹੜਾ ਮਤਾ ਨੰਬਰ 23 ਆ, ਮੇਰੇ ਕੋਲ ਉਹਦੀ ਕਾਪੀ ਵੀ ਆ, ਔਰ 7 ਮਹੀਨੇ ਹੋ ਗਏ। ਔਰ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਇਹਨਾਂ ਨੂੰ ਪੁੱਛਿਓ ਵੀ ਉਹ ਜਿਹੜਾ ਮਤਾ ਪਾਸ ਕਰਕੇ ਭੇਜਿਆ, ਉਹ ਲੋਕਲ ਬਾਡੀ ਮੰਤਰੀ ਜਾਂ ਪੰਜਾਬ ਸਰਕਾਰ ਨੂੰ ਚੰਡੀਗੜ੍ਹ ਭੇਜਿਆ ਵਾ ਜਾਂ ਉਸ ਤੋਂ ਅੱਗੇ ਅਮਰੀਕਾ ਦਾ ਨੂੰ ਭੇਜਤਾ ਟਰੰਪ ਨੂੰ, ਤਾਂ ਵੀ ਉਹ ਮਤਾ ਪਾਸ ਕਰਕੇ, ਜਾਂ ਕਿਸੇ ਹੋਰ ਨੂੰ ਇੰਗਲੈਂਡ ਨੂੰ ਭੇਜਤਾ, ਕਿੱਥੇ ਭੇਜਿਆ? ਜਿਹੜੇ ਕਿ 7 ਮਹੀਨੇ ਹੋ ਗਏ, ਹਾਲੇ ਤੱਕ ਮਤਾ ਹੀ ਨਹੀਂ ਪਾਸ ਹੋ ਕੇ ਆਇਆ। ਤਾਂ ਉਹ ਮਤਾ ਪਾਸ ਹੋ ਕੇ ਇਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਸੀ, ਪਰ ਹਾਲੇ ਤੱਕ ਉਹ ਮਤਾ ਪਾਸ ਨਹੀਂ ਹੋਇਆ। ਸੰਜੀਵ ਅਰੋੜਾ ਸਾਹਿਬ ਜਿਹੜੇ ਕੈਬਨਿਟ ਮੰਤਰੀ ਬਣੇ, ਇਹਨਾਂ ਦੀ ਟੋਟਲ ਲੀਡਰਸ਼ਿਪ ਜਿਹੜੀ ਹੈ, ਇੱਥੇ ਤੱਕ ਕਿ ਮੁੱਖ ਮੰਤਰੀ ਸਾਹਿਬ ਵੀ ਇੱਥੇ ਲੁਧਿਆਣੇ ਦੇ ਵਿੱਚ ਸੀ, ਔਰ ਉਹਨਾਂ ਨੇ ਵੀ ਇਹ ਵਾਅਦਾ ਕਰਿਆ ਸੀ ਕਿ ਸਾਰੇ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੇ, ਪਰ ਸੰਜੀਵ ਅਰੋੜਾ ਜੀ ਐਮਐਲਏ ਬਣੇ, ਮੰਤਰੀ ਵੀ ਬਣ ਗਏ।
ਹਾਂਜੀ, ਵਾਈਟ ਚੱਲਦੀ ਵੀ ਇੱਥੇ ਖੜਾ ਆ।
ਔਰ ਅਸੀਂ 17 ਨਵੰਬਰ ਨੂੰ ਨਾ ਅਕਤੂਬਰ ਨੂੰ, 17 ਅਕਤੂਬਰ ਨੂੰ ਉਹਨਾਂ ਦੀ ਕੋਠੀ ਦੇ ਬਾਹਰ ਧਰਨਾ ਰੱਖਿਆ ਸੀ 5 ਮਿੰਟ, ਔਰ ਉਹਨਾਂ ਨੂੰ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਦਿੱਤਾ ਸੀ।
1 2 ਕਰਦੇ
ਉਹਦੇ ਵਿੱਚ ਵੀ ਇਹੀ ਸੀ ਕਿ ਘੱਟੋ ਘੱਟ ਸਫਾਈ ਸੇਵਕ, ਸੀਵਰਮੈਨ, ਮਾਲੀ, ਬੇਲਦਾਰ, ਡਰਾਈਵਰ ਅਤੇ ਹੋਰ ਜਿਹੜੇ ਆ ਦਰਜਾ 4 ਦੇ ਮੁਲਾਜ਼ਮ, ਉਹਨਾਂ ਨੂੰ ਪੱਕਿਆ ਕਰਨਾ, ਠੇਕੇਦਾਰੀ ਸਿਸਟਮ ਜਿਹੜੀ ਆ ਉਹ ਬੰਦ ਕਰਨੀ। ਉਹਦੇ ਨਾਲ ਕੁਝ ਭਾਈਚਾਰਾ ਸਾਡਾ ਜਿਹੜਾ ਕੂੜੇ ਦਾ ਕੰਮ ਕਰਦਾ ਵਾ, ਘਰ ਡੋਰ ਟੂ ਡੋਰ ਜਾ ਕੇ ਕਲੈਕਸ਼ਨ ਕਰਦਾ, 100 ਰੁਪਏ ਮਹੀਨਾ, 200 ਰੁਪਏ ਮਹੀਨਾ ਕੂੜਾ ਚੱਕਦਾ ਪੂਰੇ ਮਹੀਨੇ, ਤਾਂ ਜਾ ਕੇ ਉਹਨੂੰ 200 ਰੁਪਏ ਮਹੀਨਾ ਜਾਂ 150 ਰੁਪਏ ਮਹੀਨਾ ਮਿਲਦਾ। ਉਹ ਵੀ ਕੰਮ ਜਿਹੜਾ ਵਾ ਇਹ ਠੇਕੇ ਤੇ ਦੇ ਰਿਹਾ। ਉਹ ਠੇਕੇ ਨੂੰ ਅਸੀਂ ਕੈਂਸਲ ਕਰਾਉਣ ਵਾਸਤੇ। ਔਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਕਿ ਜਿਹੜੇ 800 ਮੁਲਾਜ਼ਮ ਓਵਰ ਏਜ ਸੀ, ਉਹਨਾਂ ਦੇ ਜਿਹੜੇ 28 ਜਿਹੜੇ ਆ ਮੈਂਬਰ, ਉਹਨਾਂ ਦੀ ਮੌਤ ਹੋ ਚੁੱਕੀ, ਉਹ ਸ਼ਹੀਦ ਹੋ ਗਏ ਆ।
ਭਾਜੀ, ਫੋਨ ਪਿੱਛੇ ਕਰ।
ਸਿਰਫ ਹੋਕਾ ਲੈ ਕੇ ਇਹਨੂੰ ਵੀ ਸਾਨੂੰ ਪੱਕਿਆ ਨਹੀਂ ਕੀਤਾ। ਔਰ 28 ਮੈਂਬਰਾਂ ਦੀ ਅਸੀਂ ਕਮਿਸ਼ਨਰ ਸਾਹਿਬ ਨੂੰ ਕੱਲੇ ਕੱਲਿਆਂ ਦੀ ਜਾ ਕੇ ਇਹ ਕਿਹਾ ਸੀ ਵੀ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਕੱਚੀ ਨੌਕਰੀ ਦੇ ਦਿਓ ਡੀਸੀ ਰੇਟ ਦੀ ਜੋ ਉਹਨਾਂ ਦੀ। ਪਰ ਇਹਨਾਂ ਨੇ 28 ਮੈਂਬਰਾਂ ਦੀ ਇੱਕ ਫਾਈਲ ਬਣਾਈ ਔਰ ਫਾਈਲ ਕੱਲੀ ਕੱਲੀ ਬ੍ਰਾਂਚਾਂ 'ਚ ਗਈ, ਤਾਂ ਜਦੋਂ ਕਮਿਸ਼ਨਰ ਸਾਹਿਬ ਕੋਲ ਗਈ, ਤਾਂ ਮੇਅਰ ਸਾਹਿਬ ਕੋਲ ਗਈ, ਤਾਂ ਉਹਨੂੰ ਰਿਜੈਕਟ ਕਰਤਾ। ਰਿਜੈਕਟ ਕਰਕੇ ਮਤਲਬ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਨੌਕਰੀ ਨਹੀਂ ਡੀਸੀ ਰੇਟ ਦੀ ਵੀ ਦਿੱਤੀ। ਇਹ ਕਹਿਤਾ ਕਿ ਸਾਡੇ ਕੋਲੇ ਪਾਲਿਸੀ ਨਹੀਂ ਹੈ। ਉਹਦੇ ਅਗੇਂਸਟ ਇਹਨਾਂ ਨੇ ਲਗਭਗ ਪੰਜ ਦੇ ਵਿੱਚ ਕੀ ਇਹ 28 ਮੈਂਬਰ ਨਹੀਂ ਆ ਸਕਦੇ ਸੀ ਪਰਿਵਾਰ ਦੇ?
ਨਗਾਂ ਜੀ, ਹੁਣ ਤੁਹਾਡੇ ਇੱਕ ਮਿੰਟ ਨਰੇਸ਼ ਜੀ, ਤੁਹਾਡੇ ਕੱਲਿਆਂ ਤੇ ਮੋਹਰ ਲੱਗੀ ਹੈ ਸਮਾਜ ਦੇ ਵਿੱਚ ਕਿ ਜਿਹੜੇ ਆਗੂ ਨੇ ਆਮ ਪਾਰਟੀ ਵਿੱਚ, ਵਿਜੇ ਦਾਨਵ ਹੋ ਗਏ, ਸੁਰਿੰਦਰ
ਮਤਲਬ ਇੰਨੀ ਧੱਕੇਸ਼ਾਹੀ।
ਧੰਗਾਨ ਸਾਹਿਬ, ਗੱਲ ਕਰੀਏ ਹੋਰ ਵੀ ਜਿਹੜੇ ਆਗੂ ਮੌਜੂਦਾ ਸਰਕਾਰ 'ਚ ਨੇ।
ਕਲਿਆਣ ਹੋ ਗਏ, ਕਪਲ ਕੁਮਾਰ ਸੋਨੂ ਹੋ ਗਏ, ਇਹ ਕਿੱਥੇ ਨੇ?
ਦੇਖੋ, ਮੈਨੂੰ ਜਿੱਥੇ ਲੱਗਦੇ ਆ ਕਿ ਜਿਹੜੇ ਕੌਂਸਲਰ ਬਣੇ ਆ ਸਾਡੇ, ਉਹ ਕੌਂਸਲਰਾਂ ਨੇ ਮਤਾ ਪਾ ਕੇ ਭੇਜਿਆ ਸੀ, ਉਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ, ਪਰ ਉਹ ਗੁੰਗੇ ਬੋਲੇ ਹੋ ਗਏ ਆ, ਉਹਦੀ ਮੈਂ ਨਿਖੇਧੀ ਵੀ ਕਰਦਾ।
ਹਾਂ।
ਔਰ ਸਹੀ ਮਾਇਨੇ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ।